ਉਤਸ਼ਾਹ ਲੈਂਦੇ ਹੋਏ।
ਲਓ ਜੀ, ਜੋੜਾ ਵਾਹਿਗੁਰੂ ਨੂੰ ਦੇਣ ਲੱਗੇ।
ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ।
ਕਿੰਨਵਾਂ ਲੰਗਰ ਵੀਰੇ ਆਪਣਾ?
ਆਪਣਾ ਅਜੇ ਪਹਿਲਾ ਹੀ ਆ।
ਪਹਿਲਾ ਹੀ ਵੀਰੇ?
ਹਾਂਜੀ ਸਰ।
ਪੰਡਾਲ ਤਾਂ ਫਿਰ ਤਿੰਨ ਚਾਰ ਲੰਘ ਗਏ।
ਪਰ ਆਪਾਂ ਵੀਡੀਓ ਬਣਾਉਂਦੇ ਰਹੇ, ਆਪਾਂ ਲੰਗਰ ਨਹੀਂ ਛਕਦੇ।
ਅੱਛਾ, ਲੰਗਰ ਨਹੀਂ ਛਕਿਆ।
ਵਧੀਆ ਗੱਲ ਹੈ।
ਚਲੋ ਵਧੀਆ ਗੱਲ।
ਇੱਧਰ ਹੋ ਕੇ ਦੱਸੀ ਕੀ। ਹੁਣ ਤੁਸੀਂ ਵੇਖੋਗੇ ਹਰ ਜਗ੍ਹਾ ਤੇ ਨੌਜਵਾਨ ਇਸ ਟਾਈਮ ਸੇਵਾ ਕਰਦੇ ਪਏ ਨੇ। ਬਹੁਤ ਜ਼ਿਆਦਾ ਉਤਸ਼ਾਹ ਹੈ ਗੁਰੂ ਮਹਾਰਾਜ ਦੇ Nagarkirtan ਵਾਸਤੇ ਤੇ ਇਹ ਪੰਜਾਬ ਦਾ ਇਹ ਵੀ ਚਿਹਰਾ ਸਾਹਮਣੇ ਆਉਣਾ ਚਾਹੀਦਾ। ਸਤਿ ਸ੍ਰੀ ਅਕਾਲ। ਤੁਹਾਡਾ ਭਲਾ ਕਰਦੇ ਤੇ ਆਏ ਸਾਲ Nagarkirtan ਨਿਕਲਦਾ ਰਹਿੰਦਾ। ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰੇ, ਇਸੇ ਤਰ੍ਹਾਂ ਪੰਜਾਬ ਦੀ ਧਰਤੀ ਦੇ ਉੱਤੇ ਰੌਣਕਾਂ ਲੱਗਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਪਿੰਡ ਮੱਲੂ ਵਾਲੀਏ ਵਾਲੇ ਵੱਲੋਂ ਕੱਢਿਆ ਗਿਆ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ Nagarkirtan ਦੇ। ਇਹ ਪਿੰਡ ਮੱਲੂ ਵਾਲੇ ਤੋਂ ਹੁੰਦਾ ਆ, ਅੱਡੇ ਦੀਆਂ ਬਾਈਕਾਂ, ਬਸਤੀ ਮਾਨੇ ਵਾਲੀ, ਉਸ ਤੋਂ ਬਾਅਦ 'ਚ ਬਸਤੀ ਮਸੀਤਾਂ ਵਾਲੀ ਤੇ ਫਿਰ ਪਹੁੰਚੇਗਾ ਬਸਤੀ ਘਵਿੰਡੀਆਂ ਵਾਲੀ, ਉਸ ਤੋਂ ਬਾਅਦ 'ਚ ਪਿੰਡ ਜੱਲੇ ਵਾਲੇ ਦੇ ਇਲਾਕੇ 'ਚ ਪਹੁੰਚੇਗਾ, ਫਿਰ ਪਹੁੰਚੇਗਾ ਹਥਾੜ ਤੇ ਫਿਰ ਇਹ Nagarkirtan ਪਹੁੰਚੇਗਾ ਪਿੰਡ ਹਾਮਦਵਾਲਾ। ਉਸ ਤੋਂ ਬਾਅਦ 'ਚ Nagarkirtan ਦੀ ਸਮਾਪਤੀ ਪਿੰਡ ਮੱਲੂ ਵਾਲੇ ਦੇ ਵਿੱਚ ਹੋਏਗੀ। ਤੇ ਬਣੇ ਰਿਹਾ ਜੇ ਇਸ ਵੀਡੀਓ ਦੇ ਨਾਲ ਤੇ ਤੁਹਾਨੂੰ ਦਰਸ਼ਨ। ਇੱਧਰ ਸੇਵਾਦਾਰ ਸੇਵਾ ਕਰਦੇ ਪਏ ਨੇ, ਵੇਖੋ ਸੇਵਾ ਦਾ ਜਜ਼ਬਾ, ਨਿੱਕੇ ਨਿੱਕੇ ਨੌਜਵਾਨ ਸੇਵਾ ਦੇ ਵਿੱਚ ਜੁਟੇ ਹੋਏ ਨੇ। ਪਾਲਕੀ ਸਾਹਿਬ ਆ ਰਹੇ ਤੇ ਨਾਲ ਪੰਜ ਪਿਆਰੇ, ਸੰਗਤ ਪੈਦਲ ਚੱਲ ਕੇ ਆਉਂਦੀ ਪਈ ਆ ਤੇ ਨਾਲ ਹੀ ਸੈਂਟ ਪਰਫਿਊਮ ਤੇ ਇਧਰਲੇ ਬੰਨੇ ਸੇਵਾਦਾਰ ਫੁੱਲਾਂ ਦੀ ਵਰਖਾ ਕਰਨ ਵਾਸਤੇ ਝੋਲੀ 'ਚ ਫੁੱਲ ਪਾਏ ਹੋਏ ਆ ਤੇ ਇਧਰ ਪੰਜ ਪਿਆਰਿਆਂ ਦੀ ਹਜ਼ੂਰੀ ਦੇ ਵਿੱਚ Nagarkirtan ਨਿਕਲ ਰਿਹਾ। ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰੇ ਸਾਰੇ ਨਗਰ ਦੇ ਉੱਤੇ। ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ ਸੱਚੇ। ਸਾਰੀ ਸੰਗਤ ਪੈਦਲ ਹੀ ਆ ਤੇ ਬਹੁਤ ਸੰਗਤਾਂ ਦਾ ਉਪਰਾਲਾ ਹੈ ਇੱਥੋਂ ਦੇ ਨਗਰ ਤੇ। ਮਹਾਰਾਜ ਦੀ ਪੂਰੀ ਕਿਰਪਾ ਜਿਹੜਾ ਆਏ ਸਾਲ Nagarkirtan ਨਿਕਲ ਰਿਹਾ। ਇੱਧਰ ਟਰੈਕਟਰਾਂ ਤੇ ਮਗਰ ਜਿਹੜੀ ਸੰਗਤ ਹੈ, ਨਾਲ ਟਰੈਕਟਰ ਤੇ ਕੋਈ ਟਰਾਲੀਆਂ ਤੇ ਆ ਰਹੇ, ਕੋਈ ਸੰਗਤ, ਜ਼ਿਆਦਾਤਰ ਸੰਗਤ ਪੈਦਲ ਹੀ ਚੱਲਦੀ ਪਈ ਆ। ਤੇ ਦਰਸ਼ਨ ਕਰਦੇ ਰਹਿਣਾ। ਇਹ ਆ ਪਿੰਡਾਂ ਦੀ ਵਿਰਾਸਤ, ਇਹ ਆ ਗੁਰੂ ਮਹਾਰਾਜ ਦੀ ਕਿਰਪਾ ਇਸ ਪੰਜਾਬ ਦੀ ਧਰਤੀ ਤੇ ਜਿਹੜੇ ਸੇਵਾਦਾਰ ਸੇਵਾ ਕਰਦੇ ਤੇ ਆਏ ਸਾਲ Nagarkirtan ਨਿਕਲਦਾ ਰਹਿੰਦਾ। ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰੇ, ਇਸੇ ਤਰ੍ਹਾਂ ਪੰਜਾਬ ਦੀ ਧਰਤੀ ਦੇ ਉੱਤੇ ਰੌਣਕਾਂ ਲੱਗਦੀਆਂ ਰਹਿਣ, ਮਹਾਰਾਜ ਦੇ ਨੂੰ ਸਜਦਾ ਹੁੰਦਾ ਰਹੇ, ਪਰਮਾਤਮਾ ਚੜ੍ਹਦੀ ਕਲਾ ਬਖਸ਼ਿਸ਼ ਕਰੇ ਸਾਰਿਆਂ ਦੇ ਉੱਤੇ।
ਇੱਧਰ ਟਰੈਕਟਰਾਂ ਤੇ ਨੌਜਵਾਨ ਪੀੜ੍ਹੀ ਜਿਹੜੀ ਆ ਵੱਧ ਤੋਂ ਵੱਧ ਯੋਗਦਾਨ ਪਾਉਂਦੀ ਆ। Nagarkirtan ਪਹੁੰਚ ਚੁੱਕਾ ਆ ਬਸਤੀ ਘਵਿੰਡੀਆਂ ਵਾਲੀ ਤੇ ਇੱਥੇ ਸੰਗਤਾਂ ਦੇ ਸਵਾਗਤ ਵਾਸਤੇ ਚਾਹ ਪਕੌੜਿਆਂ ਦਾ ਲੰਗਰ ਲੱਗਾ, ਬ੍ਰੈਡਾਂ ਦਾ ਲੰਗਰ ਲੱਗਾ ਤੇ ਇੱਧਰ ਦੀਵਾਨ ਤੇ ਇੱਧਰ ਪੰਜ ਪਿਆਰੇ ਬੈਠੇ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ।
ਇਹ ਸਮੁੱਚੀ ਸੰਗਤ ਦੀ ਚੜ੍ਹਦੀ ਕਲਾ ਦਾ ਆਪਾਂ ਅਰਦਾਸ ਕਰਨੀ ਆ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਖਾਲਸਾ ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਚਲੇ ਗਏ। ਇੱਥੇ ਸੱਚੇ ਪਾਤਸ਼ਾਹ ਇੱਕ ਨਹੀਂ, ਦੋ ਨਹੀਂ, 29 ਤੋਂ 33 ਸਾਲ ਦਾ ਜ਼ਿਕਰ ਆਉਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਰਹੇ। ਇੱਥੇ ਮਹਾਰਾਜ ਦੇ ਗ੍ਰਹਿ ਦੇ ਵਿੱਚ ਪੁੱਤ ਪੈਦਾ ਹੁੰਦੇ ਨੇ, ਇੱਥੇ ਮਹਾਰਾਜ ਦੀਆਂ ਸ਼ਾਦੀਆਂ ਹੁੰਦੀਆਂ ਨੇ। ਇੱਥੇ ਹੀ ਬੜੇ ਜੰਗ ਜਿਹੜੇ ਆ ਜੌਹਰ ਵਿਖਾਉਣੇ ਪਏ ਗੁਰੂ ਗੋਬਿੰਦ ਸਿੰਘ ਨੂੰ। ਤੇ ਕਹਿੰਦੇ ਨੇ ਇੱਕ ਦਿਨ
ਇੱਧਰ ਸੰਗਤਾਂ ਦੇ ਸਵਾਗਤ ਵਾਸਤੇ ਚਾਹ ਪਕੌੜਿਆਂ ਦਾ ਲੰਗਰ ਤੇ ਸੰਗਤ ਜਿਹੜੀ ਆ ਛਕਦੀ ਪਈ ਬੈਠ ਕੇ। ਮਹਾਰਾਜ ਚੜ੍ਹਦੀ ਕਲਾ, ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰੇ ਸਾਰੇ ਨੰਗਰਾਂ ਤੇ। ਇੱਧਰ ਹੈਪੀ ਮੇਰਾ ਵੀਰ, ਹਾਂਜੀ ਠੀਕ ਠਾਕ ਜੀ। ਇੱਧਰ ਅਰਸ਼ ਬਾਈ। ਦੇਖੋ ਸੰਗਤਾਂ ਦੇ ਸਵਾਗਤ ਵਾਸਤੇ ਬਹੁਤ ਨਗਰ ਦੀਆਂ ਸੰਗਤਾਂ ਸੇਵਾ ਕਰਦੀਆਂ ਨੇ। ਇੱਧਰ ਸੇਵਾਦਾਰ ਵੀ ਸੇਵਾ ਕਰਦੇ ਪਏ ਨੇ। ਹੁਮ ਹਮਾ ਕੇ ਪਹੁੰਚੀਆਂ ਸੰਗਤਾਂ। ਆਓ ਜੀ ਲਿਓ, ਕਰੋ ਹੁਕਮ, ਜਗਾਰਾ ਹੀ ਬੁਲਾ ਦਿਓ ਇੱਕ।
ਬੋਲੇ ਸੋਹਣਿਆ।
ਸਤਿ ਸ੍ਰੀ ਅਕਾਲ। ਅਸੀਂ ਬਸਤੀ ਘਵਿੰਡੀਆਂ ਵਾਲੀ, ਜਿੱਥੇ Nagarkirtan ਦੇ ਸਵਾਗਤ ਵਾਸਤੇ ਸੰਗਤਾਂ ਵਾਸਤੇ ਬਣਾਇਆ ਗਿਆ ਸੀ ਚਾਹ ਪਕੌੜਿਆਂ ਦਾ ਲੰਗਰ, ਤੇ ਹੁਣ ਇਹ Nagarkirtan ਪਹੁੰਚ ਰਿਹਾ ਜੱਲੇ ਵਾਲਿਆਂ ਦੀਆਂ ਬਾਈਕਾਂ ਤੇ। ਤੇ ਹੁਣ ਸਾਰੀ ਸੰਗਤ ਉੱਥੇ ਚਾਲੇ ਪਾਏਗੀ, ਨਾਲ ਨਾਲ ਪਾਲਕੀ ਸਾਹਿਬ ਤੇ ਨਾਲ ਦੀ ਨਾਲ ਸੰਗਤ ਪਿੱਛੇ ਪਿੱਛੇ ਪੈਦਲ ਚੱਲੇਗੀ।
ਵਾਹਿਗੁਰੂ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜਾਏ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ। ਹਮਾਰਾ ਸੁਆਮੀ ਰਾਖਾ ਏਕ ਹਮਾਰਾ ਸੁਆਮੀ,
ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ,
ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ। ਘਟਾਂ ਕਾ ਅੰਤਰਜਾਮੀ, ਸਗਲ ਘਟਾਂ ਕਾ ਅੰਤਰਜਾਮੀ।
ਇੱਧਰ ਪਟਾਕੇ ਚਲਾਉਣ ਲੱਗੇ, ਬੰਬ ਹੱਥ 'ਚ ਨਾ ਫੜ, ਇਹਨਾਂ ਹੱਥ 'ਚ ਨਾ ਚਲਾ ਲਈ, ਮੇਰੇ ਵੱਲ ਨਹੀਂ ਛੱਡਦੀ। ਓਹੋ ਹੋ, ਓਹੋ, ਇੰਨਾ ਉੱਚਾ ਨਹੀਂ ਸੁੱਟਣਾ। ਚੱਲ
ਨਹੀਂ ਤਾਂ ਸਾਡੀ ਤਾਂ ਸਾਡੀ।
ਧਿਆਨ ਨਾਲ ਹੱਥ 'ਚ ਨਾ ਚਲਾ ਲਵੀਂ ਕਿਤੇ, ਤੂੰ ਤਾਂ ਮੇਰੇ ਵੱਲ ਹੀ ਸੁੱਟਤਾ। ਓਏ, ਇਸ ਟਾਈਮ Nagarkirtan ਪਹੁੰਚ ਚੁੱਕਿਆ ਜੱਲੇਵਾਲ ਦੀਆਂ ਬਾਈਕਾਂ ਤੇ। ਇੱਥੇ ਸੰਗਤਾਂ ਦੇ ਸਵਾਗਤ ਵਾਸਤੇ ਲੰਗਰ ਦੀ ਸੇਵਾ ਦਾ ਬੰਦੋਬਸਤ ਹੈ ਤੇ ਇੱਧਰ Nagarkirtan ਗੁਰੂ ਮਹਾਰਾਜ ਦੀ ਪਾਲਕੀ ਪਿੱਛੇ ਆ ਰਹੀ ਹੈ ਤੇ ਬੈਠਣ ਵਾਸਤੇ ਵੀ ਪੰਡਾਲ ਸੰਗਤਾਂ ਦੇ ਲਾਇਆ ਹੋਇਆ। ਗੁਰੂ ਮਹਾਰਾਜ ਦੀ ਪਾਲਕੀ ਪਹੁੰਚ ਚੁੱਕੀ ਆ ਤੇ ਪਿਛਲੇ ਬੰਨੇ ਸੰਗਤ ਦਾ ਹਜੂਮ, ਸੰਗਤ ਬਹੁਤ ਦੂਰ ਤੱਕ ਪੈਦਲ ਹੀ ਚੱਲ ਕੇ ਆਉਂਦੀ ਪਈ ਆ। ਦਰਸ਼ਨ ਕਰ ਸਕਦੇ ਹੋ ਤੁਸੀਂ, ਸੰਗਤ ਬਹੁਤ ਦੂਰ ਤੱਕ। ਇਹ ਇਕੱਲੇ ਪਿੰਡ ਮੱਲੂ ਵਾਲੇ ਦਾ Nagarkirtan ਨਹੀਂ, ਇਹ ਨਾਲ ਆਸ-ਪਾਸ ਦੀਆਂ ਸੰਗਤਾਂ ਦਾ ਵੀ ਸੰਯੋਗ ਹੈਗਾ, ਜਿਵੇਂ ਜੱਲੇ ਵਾਲਾ ਹੋ ਗਿਆ, ਹਮਦ ਵਾਲਾ ਹੋ ਗਿਆ, ਤੇ ਨਾਲ ਨਾਲ ਦੇ ਪਿੰਡਾਂ ਦਾ ਵੀ ਸੰਯੋਗ ਹੈ।
ਕਰਕੇ ਤੇ ਲੱਖਾਂ ਭਾਵੇਂ ਆਉਣਗੇ ਤੂਫਾਨ ਨੀ, ਚਮਕੇਗੀ ਉੱਚੀ ਤੇਰੀ ਜੱਗ ਵਿੱਚ ਸ਼ਾਨ ਨੀ।
ਚਮਕੇਗੀ ਉੱਚੀ ਤੇਰੀ ਜੱਗ ਵਿੱਚ ਸ਼ਾਨ ਨੀ।
ਗਿਆਨ ਤੀਰਥ ਸੋਹਣੀ ਅਨੰਦਪੁਰੀ ਨੀ ਮਾਤਾ ਪਿਆਰ ਵਧਾਉਣਾ।
ਅਨੰਦਪੁਰੀ ਨੀ ਅਸਾਂ ਮੁੜ ਕੇ ਨਹੀਂ ਆਉਣਾ, ਮੁੜ ਕੇ ਨਹੀਂ ਆਉਣਾ, ਅਨੰਦਪੁਰੀ ਨੀ ਅਸਾਂ।
ਇਹ ਸੀ ਪਿੰਡ ਜੱਲੇ ਵਾਲੇ ਦੀਆਂ ਬਾਈਕਾਂ ਵੱਲੋਂ ਲਾਇਆ ਆ ਸੰਗਤਾਂ ਦੇ ਸਵਾਗਤ ਵਾਸਤੇ ਲੰਗਰ ਤੇ ਹੁਣ Nagarkirtan ਪਹੁੰਚ ਰਿਹਾ ਹਿਥਾੜ ਦੀਆਂ ਬਾਈਕਾਂ ਤੇ, ਉਸ ਤੋਂ ਬਾਅਦ ਚ ਪਹੁੰਚੇਗਾ ਪਿੰਡ ਹਾਮਦ ਵਾਲਾ। ਵਾਹਿਗੁਰੂ ਵਾਹਿਗੁਰੂ ਵਾਹਿ। ਧਿਆਨ ਨਾਲ ਚਲਾਈ ਹੁਣ। ਵੇਖੀ ਓਏ ਬਾਜੀ ਗੁਰੂਆ। ਇੱਧਰ ਮਗਰ ਆਤਿਸ਼ਬਾਜ਼ੀਆਂ ਕਰੀ ਜਾਂਦੇ ਨੇ। ਤੁਹਾਡਾ ਭਲਾ ਏ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਗੁਰ ਕਿਰਪਾ ਕਰਿਓ, ਇਸ ਪਰਿਵਾਰ ਦੇ ਸਾਰੇ ਕਾਜ ਰਾਸ ਕਰਿਓ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ, ਧੰਨ
ਵਾਹਿਗੁਰੂ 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 ਜੋ ਬੋਲੇ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਹੁਣ ਇਹ Nagarkirtan ਪਹੁੰਚ ਗਿਆ ਹਥਾੜ ਬਾਈਕਾਂ ਤੇ, ਤੇ ਇੱਥੋਂ ਦੀ ਸੰਗਤ ਵੀ ਸਵਾਗਤ ਕਰਦੀ ਪਈ ਆ ਗੁਰੂ ਮਹਾਰਾਜ ਦੇ Nagarkirtan ਦਾ।
ਮੰਜ਼ਲਾਂ ਕਰਦੇ ਰਣ ਵਿੱਚ ਅੱਪੜੇ, ਮੰਜ਼ਲਾਂ ਕਰਦੇ ਰਣ ਵਿੱਚ ਅੱਪੜੇ, ਜਿੱਥੇ ਜੀਤ ਮਾਲਕ ਕਬੀਰ,
ਲਓ ਜੀ, ਜੋੜਾ ਵਾਹਿਗੁਰੂ ਨੂੰ ਦੇਣ ਲੱਗਿਆ।
ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ
ਕਿੰਨਵਾਂ ਲੰਗਰ ਵੀਰੇ ਆਪਣਾ?
ਆਪਣਾ ਅਜੇ ਪਹਿਲਾ ਹੀ ਆ।
ਪਹਿਲਾ ਹੀ ਵੀਰੇ?
ਹਾਂਜੀ ਸਰ।
ਪੰਡਾਲ ਤਾਂ ਫਿਰ ਤਿੰਨ ਚਾਰ
ਪੰਡਾਲ ਦੇ ਵੀਰੇ ਤਿੰਨ।
ਪਰ ਆਪਾਂ ਵੀਡੀਓ ਬਣਾਉਂਦੇ ਰਹੇ, ਆਪਾਂ ਲੰਗਰ ਨਹੀਂ ਛਕਦੇ।
ਅੱਛਾ, ਲੰਗਰ ਵਧੀਆ ਗੱਲ ਹੈ ਫਿਰ ਤਾਂ। ਚਲੋ ਵਧੀਆ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੀ ਹੈ, ਆਪਣੇ ਪਿੰਡ ਦੇ ਸਾਹਿਬ ਸਿੰਘ ਜੋ ਆਪਣੇ ਪਿੰਡ ਮੱਲੂ ਵਾਲੇ ਦੇ ਰਹਿਣ ਵਾਲੇ ਹਨ, ਜੋ ਕਿ ਬਹੁਤ ਵਧੀਆ ਵੀਡੀਓ ਬਣਾਉਂਦੇ ਹਨ। ਅੱਜ ਪਿੰਡ ਮੱਲੂ ਵਾਲੇ ਵਿਖੇ Nagarkirtan ਨਿਕਲਿਆ ਹੈ ਤੇ ਤੁਸੀਂ ਕੀ ਕਹਿਣਾ ਚਾਹੋਗੇ Nagarkirtan ਬਾਰੇ?
ਮੈਂ ਇਹੀ ਕਹਿਣਾ ਚਾਹਣਾ ਕਿ ਜਿਵੇਂ ਪੰਜਾਬ ਦਾ ਚਿਹਰਾ ਦੋ ਤਰਫਾ ਵਿਖਾਇਆ ਜਾਂਦਾ, ਵੀ ਕਿਹਾ ਜਾਂਦਾ ਕਿ ਪੰਜਾਬ ਦੀ ਜਵਾਨੀ ਜਿਹੜੀ ਹੈ ਨਸ਼ਿਆਂ ਦੇ ਵਿੱਚ ਡੁੱਬ ਚੁੱਕੀ ਹੈ, ਗੱਲ ਵੀ ਸਹੀ ਆ, ਪਰ ਦੂਜਾ ਚਿਹਰਾ ਬਹੁਤ ਘੱਟ ਵਿਖਾਇਆ ਜਾਂਦਾ ਕਿ ਜਿਵੇਂ ਪੰਜਾਬ ਦੇ ਨੌਜਵਾਨ, ਹੁਣ ਤੁਸੀਂ ਵੇਖੋਗੇ ਹਰ ਜਗ੍ਹਾ ਤੇ ਨੌਜਵਾਨ ਇਸ ਟਾਈਮ ਸੇਵਾ ਕਰਦੇ ਪਏ ਨੇ, ਬਹੁਤ ਜ਼ਿਆਦਾ ਉਤਸ਼ਾਹ ਹੈ ਗੁਰੂ ਮਹਾਰਾਜ ਦੇ Nagarkirtan ਵਾਸਤੇ। ਤੇ ਇਹ ਪੰਜਾਬ ਦਾ ਇਹ ਵੀ ਚਿਹਰਾ ਸਾਹਮਣੇ ਆਉਣਾ ਚਾਹੀਦਾ। ਜੇ ਮੰਨ ਲਓ ਨਸ਼ਾ ਹੈ ਤੇ ਪੰਜਾਬ ਦੀ ਬਰਬਾਦੀ ਹੋ ਰਹੀ ਹੈ, ਨੌਜਵਾਨਾਂ ਨੂੰ ਇਸ ਚੀਜ਼ ਦੀ ਵੀ ਗੱਲ ਸਮਝਣੀ ਪਵੇਗੀ, ਪਰ ਜਿਹੜਾ ਅਸਲੀ ਚਿਹਰਾ ਇਹ ਵੀ ਪੇਸ਼ ਕਰਨਾ ਚਾਹੀਦਾ। ਤੇ ਨੌਜਵਾਨਾਂ ਨੂੰ ਵੀ ਆਪਾਂ ਬੇਨਤੀ ਕਰਦੇ ਹਾਂ ਵੀ ਜਿਹੜੇ ਕੋਈ ਭਟਕੇ ਰਾਹਾਂ ਤੇ ਚਲੇ ਗਏ ਆ ਉਹ ਵੀ ਵਾਪਸ ਆਉਣ। ਹੁਣ ਇਹ Nagarkirtan ਪਿੰਡ ਹਾਮਦਵਾਲਾ ਦੀ ਹੱਦ ਵਿੱਚ ਪਹੁੰਚ ਚੁੱਕਿਆ। ਕਿੱਧਰ ਸੜਤਾ ਜੀ?
ਤੇਰੇ ਸਾਹਮਣੇ ਵੀ ਭਾਈ।
ਹੱਥ 'ਚ ਨਾ ਚਲਾ ਲਈ ਲੈ।
ਹੁਣ ਆਹ ਵੀਡੀਓ ਬਣਦੀ ਪਈ।
ਕਿੱਧਰ ਚੱਲ ਗਿਆ? ਹੁਣ ਪਹੁੰਚ ਗਏ ਆ ਹਮਦਵਾਲੇ ਹਥਾੜ ਦੀਆਂ ਬਾਈਕਾਂ ਤੇ।
ਵਾਹਿਗੁਰੂ ਵਾਹਿਗੁਰੂ।
ਲੋਕ ਸੁਖੀਏ। ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ, ਪੰਜਾਂ ਪਿਆਰਿਆਂ ਦੀ ਗੁਰਮੁਖ।
ਇੱਧਰ ਪ੍ਰੋਫੈਸਰ ਗੁਰਦੇਵ ਸਿੰਘ ਸੇਵਾ ਕਰਦੇ ਪਏ ਨੇ ਟੌਫੀਆਂ ਦੀ, ਬਹੁਤ ਵੱਡੀ ਸੇਵਾ ਇਹਨਾਂ ਦੀ ਵੀ।
ਇਸੇ ਤਰ੍ਹਾਂ ਪਰਿਵਾਰ ਨੂੰ ਖੁਸ਼ੀ।
ਯਾਰ ਸਟੀਲ ਦੇ ਗਲਾਸ ਦਾ ਪਤਾ ਕੀ।
ਕਿਹਨੂੰ ਦੁੱਧ ਫਿੱਕਾ ਲੱਗਦਾ? ਕੌਣ ਕਹਿੰਦਾ ਦੁੱਧ ਫਿੱਕਾ? ਕੋਈ ਨਹੀਂ ਕੋਈ ਨਹੀਂ, ਨਾਲ ਆ ਲੱਡੂ ਵੇਸਣ ਵੀ ਖਾਣ ਡਏ, ਉਹਨੇ ਨਾਲ ਮਿੱਠਾ ਖਤਮ ਸੈੱਟ ਹੋ ਜਾਣਾ ਤੁਹਾਡਾ।
ਤੇ ਇਹਨਾਂ ਦਾ ਪ੍ਰਧਾਨ ਇਹਨਾਂ ਦਾ ਓਏ।
ਕਿਹੜਾ ਪ੍ਰਧਾਨ ਹੈ?
ਓਏ।
ਆ ਗੁਰਮੁਖ ਆ ਪ੍ਰਧਾਨ ਹੈ।
ਹਾਂ, ਗੁਰਮੁਖ।
ਇਹ ਮੇਰੇ ਅੰਡਰ ਨੇ ਬੰਦੇ।
ਅੱਛਾ, ਤੇਰੇ ਅੰਡਰ। ਉਹ ਚਾਹ ਮੈਨੂੰ ਵੀ ਪਿਆ ਦਿਓ।
ਚਾਹ ਨਹੀਂ ਮੇਰੇ ਕੋਲ, ਦੁੱਧ ਮਿਲੂਗਾ ਸਿਰਫ।
ਹੈ, ਇਧਰ ਹੋ ਕੇ ਦੱਸੀ ਕੀ?
ਚਾਹ ਨਹੀਂ ਮਿਲੂਗੀ, ਦੁੱਧ ਮਿਲੂਗਾ ਕੱਲਾ।
ਦੁੱਧ ਮਿਲੂਗਾ।
ਮੇਰੀ ਵੀ ਚੈਨਲ ਕਿਹੜਾ ਹੈ? ਚੈਨਲ ਕਿਹੜਾ ਹੈ?
ਚੈਨਲ ਵੀ ਦੱਸ ਦਾਂਗੇ।
ਵੀਰੇ, ਆਪਣੀ ਗਲਾਸੀ ਕਿੰਨਵੀਂ ਹਰੀ ਆ?
ਆਪਣੀ ਵੀਰੇ ਦੂਜੀ ਗਲਾਸੀ ਹੈ।
ਦੂਜੀ ਗਲਾਸੀ ਜਿਹੜੇ ਨਾਲ ਵੀਰ ਖਲੋਤੇ ਆ।
ਇਹ ਵੀਰ ਦਾ ਕੁਝ ਕਹਿ ਨਹੀਂ ਸਕਦੇ।
ਇਹ ਪਹਿਲੀ ਗਲਾਸੀ ਤੋਂ ਚੌਥੀ ਪੰਜਵੀਂ ਤੇ ਪਹੁੰਚ ਗਿਆ।
ਚੌਥੀ ਪੰਜਵੀਂ ਗਲਾਸੀ ਤੇ ਆ ਗਿਆ।
ਗਿਣਤੀ ਆ ਭਰਾ। ਵੀਰ ਕੀ ਕਰੇ, ਠੰਡ ਦਾ ਟਾਈਮ, ਏਡੀ ਕੋਈ ਗਲਾਸੀ ਬਣਾ ਦੇ ਦੇ। ਗਲਾਸ ਖੱਦਰ ਵਾਲਾ ਗਲਾਸ ਚਾਹੀਦਾ ਇਹਨੂੰ।
ਖੱਦਰ ਵਾਲਾ ਗਲਾਸ ਚਾਹੀਦਾ ਗੁਰਮੁਖ ਨੂੰ।
ਠੀਕ ਆ ਵੀਰੇ।
ਕਾਰਾ ਬੁਲਾਵੇ ਨਿਹਾਲ ਹੋ ਜਾਵੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੁਣ ਪਹੁੰਚ ਚੁੱਕਾ Nagarkirtan ਪਿੰਡ ਹਾਮਦ ਵਾਲੇ। ਇੱਥੇ ਲਾਸਟ ਪੜਾਅ ਹੈ, ਉਸ ਤੋਂ ਬਾਅਦ ਚ Nagarkirtan ਦੀ ਪਿੰਡ ਮੱਲੂ ਵਾਲੇ ਸਮਾਪਤੀ ਹੋਵੇਗੀ ਤੇ ਇੱਥੇ ਕੁਝ ਟਾਈਮ ਦੇ ਲਈ Nagarkirtan ਰੁਕੇਗਾ। ਇਹ ਪਿੰਡ ਹਾਮਦ ਵਾਲੇ ਵੱਲੋਂ ਸਵਾਗਤ ਕੀਤਾ ਜਾ ਰਿਹਾ ਸੰਗਤਾਂ ਦਾ ਮੱਲੂ ਵਾਲੇ ਦੇ Nagarkirtan ਦੇ ਵਿੱਚ। ਵਾਲੇ ਪਿੰਡ ਦਾ ਪਰਿਕਰਮਾ ਕਰੇਗਾ Nagarkirtan ਤੇ ਉਸ ਤੋਂ ਬਾਅਦ ਦੇ ਵਿੱਚ Nagarkirtan ਅੱਗੇ ਵਧੇਗਾ ਪਿੰਡ ਮੱਲੂ ਵਾਲੇ ਵਾਲੀ ਸਾਈਡ ਨੂੰ। ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ ਵਾਹਿਗੁਰੂ।
ਨਹੀਂ ਨਹੀਂ, ਮੈਂ
ਗੁਰੂ ਸੇਵਾ ਕਰਦੇ ਨੇ ਕਰਮਾਂ ਵਾਲੇ ਭਾਗਾਂ ਵਾਲੇ, ਕਰਮਾਂ ਵਾਲੇ ਭਾਗਾਂ ਵਾਲੇ,
ਸੇਵਾ ਕਰਦੇ ਨੇ,
ਕਰਦੇ ਨੇ ਕਰਮਾਂ ਵਾਲੇ ਭਾਗਾਂ।
ਹੁਕਮ ਬੂਝ ਪਰਮ ਪਦ ਪਾਈ, ਹੁਕਮ ਬੂਝ ਪਰਮ ਪਦ ਪਾਈ। ਸੇਵਾ ਕਰਦੇ, ਸੇਵਾ ਕਰਦੇ ਭਾਗਾਂ ਵਾਲੇ,
ਭਾਗਾਂ ਵਾਲੇ।
ਦੁਨੀਆ ਦੀ ਸੁਣਦਾ ਮੈਂ ਕੀ। ਬਖਸ਼ੀ ਗੁਰ ਮੇਰਿਆ,
ਗੁਰ ਮੇਰਿਆ ਤੇ ਸਿਮਰਨ ਮੈਨੂੰ ਮੇਰਿਆ, ਸੇਵਾ ਤੇ ਸਿਮਰਨ ਦੱਸੀ ਬਈ ਕੀ ਆ, ਸੇਵਾ ਤੇ ਸਿਮਰਨ ਮੈਨੂੰ ਸ਼੍ਰੀ ਗੁਰ ਮੇਰਿਆ।
ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ।
ਸੇਵਾ ਤੇ ਸਿਮਰਨ ਮੈਨੂੰ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ। ਬਖਸ਼ੀ ਗੁਰ ਮੇਰਿਆ
ਸਭੇ ਚਲਾਇਓ ਪੰਥ, ਸਭੇ ਚਲਾਇਓ ਪਿਓ, ਗੁਰੂ ਗ੍ਰੰਥ ਕੀ ਮਾਨਿਓ, ਕੀ ਮਾਨਿਓ, ਗੁਰੂ ਗ੍ਰੰਥ ਕੀ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ। ਫਤਿਹ।
ਸਾਡਾ ਬਹੁਤ ਬਹੁਤ ਧੰਨਵਾਦ।
ਠੀਕ ਠਾਕ ਜੀ?
ਸਾਡਾ ਮੱਲੂ ਵਾਲਾ ਏ।
ਆ ਜਾਓ।
ਲੈ ਲਓ 10 ਰੁਪਏ, ਸਿਰਫ 10 ਰੁਪਏ।
ਹਾਂ ਤਰਲੋਚਨਾ ਕਰੀ ਨਾ ਸੇਵਾ।
ਆ ਗਏ, ਆਹੋ ਜੀ, ਕਰੀ ਜਾਂਦੇ ਕਰੀ ਜਾਂਦੇ, ਮਾਲਕ ਦੀ ਕਿਰਪਾ।
ਆਪਣੇ ਵਿਸ਼ਾਲ Nagarkirtan ਪਹੁੰਚ ਚੁੱਕਾ ਹੈ ਪਿੰਡ ਹਾਮਦ ਵਾਲੇ। ਇੱਥੇ ਪ੍ਰਸ਼ਾਦਾ ਪਾਣੀ ਛਕੇਗੀ ਸੰਗਤ। ਇਹ ਲਾਸਟ ਪੜਾਅ ਹੈ ਪਿੰਡ ਹਾਮਦ ਵਾਲੇ ਦਾ। ਉਸ ਤੋਂ ਬਾਅਦ 'ਚ ਇਹ ਪਿੰਡ ਮੱਲੂ ਵਾਲੇ ਦੇ ਵਿੱਚ ਇਸ ਮਹਾਨ Nagarkirtan ਦੀ ਸਮਾਪਤੀ ਹੋਵੇਗੀ। ਇੱਥੇ ਪ੍ਰਸ਼ਾਦਿਆਂ ਦਾ ਲੰਗਰ ਤੇ ਚਾਹ ਬਦਾਨੇ ਦਾ ਲੰਗਰ ਚੱਲਦਾ ਪਿਆ ਪਿੰਡ ਹਾਮਦ ਵਾਲੇ ਵੱਲੋਂ। ਹਾਂਜੀ, ਠੀਕ ਠਾਕ ਜੀ? ਕਿਰਪਾ ਬਾਬੇ ਦੀ। ਇਹ ਪਿੰਡ ਹਾਮਦ ਵਾਲੇ ਦੀ ਸੰਗਤ ਸੇਵਾ ਕਰਦੀ ਪਈ ਆ, ਚਾਹ ਦੇ ਤੇ ਬਦਾਨੇ ਦੀ ਤੇ ਨਾਲ ਪ੍ਰਸ਼ਾਦਿਆਂ ਦੀ ਸੇਵਾ ਚੱਲਦੀ ਪਈ ਆ ਸੰਗਤਾਂ ਦੇ ਸਵਾਗਤ ਵਾਸਤੇ। ਇੱਧਰ ਪ੍ਰਸ਼ਾਦਿਆਂ ਦਾ ਲੰਗਰ ਚੱਲਦਾ ਪਿਆ ਤੇ ਇੱਕ ਬੰਨੇ ਚਾਹ ਦਾ ਲੰਗਰ ਚੱਲਦਾ ਪਿਆ। ਵਾਹਿਗੁਰੂ।
ਲਿਆਓ ਜੀ। ਹਾਮਦ ਵਾਲੇ ਦੇ ਸੇਵਾਦਾਰ ਪ੍ਰਸ਼ਾਦਿਆਂ ਦੀ ਸੇਵਾ ਕਰਦੇ ਪਏ ਆ। ਇੱਕ ਬੰਨੇ ਚਾਹ ਤੇ ਨਾਲ ਬਦਾਨਾ ਤੇ ਇੱਧਰ ਦਾਲ ਫੁਲਕਾ ਤੇ ਪ੍ਰਸ਼ਾਦਿਆਂ ਦੀ ਸੇਵਾ ਕਰਦੇ ਪਏ ਨੇ ਇਹ ਵੀਰ। ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ, ਤੁਸੀਂ Nagarkirtan ਦੀ ਸੇਵਾ ਕਰਨ ਵਾਸਤੇ ਲੱਗੇ ਹੋਏ ਹੋ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਹੁਣ ਆਪਾਂ ਵੀ ਹਾਮਦ ਵਾਲੇ ਪਿੰਡ ਦੇ ਵਿੱਚੋਂ ਪ੍ਰਸ਼ਾਦਾ ਛਕਣ ਲੱਗੇ ਆ ਤੇ ਬਹੁਤ ਵਧੀਆ ਪ੍ਰਸ਼ਾਦਾ ਬਣਾਇਆ ਇਹਨਾਂ, ਦਾਲ ਫੁਲਕਾ ਤੇ ਨਾਲ ਪ੍ਰਸ਼ਾਦ ਏ ਤੇ ਇੱਕ ਬੰਨੇ ਚਾਹ ਦਾ ਲੰਗਰ ਚੱਲਦਾ ਪਿਆ, ਚਾਹ ਨਾਲ ਚੱਲਦਾ ਪਿਆ ਬਦਾਨਾ। ਮਹਾਰਾਜ ਚੜ੍ਹਦੀ ਕਲਾ ਬਖਸ਼ੇ ਤੇ ਮਿਹਰ ਭਰਿਆ ਹੱਥ ਰੱਖੇ ਪਿੰਡ ਹਾਮਦ ਵਾਲੇ ਦੇ ਉੱਤੇ। ਇੱਧਰ ਸੜਕ ਤੰਗ ਹੋਣ ਕਰਕੇ ਇੱਧਰਲੇ ਬੰਨਿਓ ਪਾਲਕੀ ਸਾਹਿਬ ਆ ਰਹੀ ਸੀ ਤੇ ਇੱਧਰ ਟਰੈਕਟਰ ਟਰਾਲੀ ਆ ਗਏ ਤੇ ਥੋੜ੍ਹਾ ਜਿਹਾ ਰਸਤਾ ਦੇਣਾ ਪੈ ਰਿਹਾ, ਬਾਕੀ ਕੋਈ ਨਹੀਂ, ਲੰਘ ਜਾਏਗਾ। ਸਾਈਡਾਂ 'ਤੇ ਜਗ੍ਹਾ ਬਹੁਤ ਖੁੱਲ੍ਹਾ ਹੈਗਾ। ਹਾਮਦਵਾਲਾ ਪਿੰਡ ਵਿੱਚੋਂ Nagarkirtan ਦੀ ਰਵਾਨਗੀ ਹੋ ਚੁੱਕੀ ਹੈ ਤੇ ਇਸ ਟਾਈਮ Nagarkirtan ਆਪਣੇ ਲਾਸਟ ਪੜਾਅ ਪਿੰਡ ਮੱਲੂਵਾਲਾ ਪਹੁੰਚਣ ਵਾਲਾ ਹੈ ਤੇ ਕੁਝ ਕੁ ਟਾਈਮ ਦੇ ਵਿੱਚ ਤਕਰੀਬਨ 1 ਕਿਲੋਮੀਟਰ ਦਾ ਫਾਸਲਾ ਹੈ ਤੇ ਹੁਣ ਸਾਰੀਆਂ ਸੰਗਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣਗੀਆਂ। ਉਸ ਤੋਂ ਬਾਅਦ 'ਚ ਅਰਦਾਸ ਬੇਨਤੀ ਹੋਏਗੀ ਤੇ Nagarkirtan ਦੀ ਸਮਾਪਤੀ ਹੋਏਗੀ। ਉਹ ਜੀ Nagarkirtan ਇਸ ਟਾਈਮ ਪਹੁੰਚ ਚੁੱਕਾ ਹੈ ਪਿੰਡ ਮੱਲੂਵਾਲਾ ਤੇ Nagarkirtan ਦੀ ਸਮਾਪਤੀ ਹੋਣ ਵਾਲੀ ਹੈ ਤੇ ਇੱਧਰ ਅਸਮਾਨ ਦੇ ਵਿੱਚ ਚੱਲ ਰਹੀਆਂ ਆਤਿਸ਼ਬਾਜ਼ੀਆਂ ਬਹੁਤ ਵਧੀਆ ਲੱਗ ਰਿਹਾ ਹੈ ਤੇ ਮਹਾਰਾਜ ਚੜ੍ਹਦੀ ਕਲਾ ਰੱਖੇ ਹਮੇਸ਼ਾ ਪਿੰਡ ਮੱਲੂ ਵਾਲੇ ਦੇ ਨਗਰ ਦੇ ਸੰਗਤਾਂ ਦੇ। ਤੇ ਆਤਿਸ਼ਬਾਜ਼ੀ ਵੇਖਣ ਵਾਲੀ ਹੈ, ਬਹੁਤ ਸੋਹਣੀ ਆਤਿਸ਼ਬਾਜ਼ੀ ਹੋ ਰਹੀ ਹੈ ਇੱਧਰ ਤੇ ਹਰ ਇੱਕ ਦੇ ਚਿਹਰੇ ਦੇ ਉੱਤੇ ਖੁਸ਼ੀ ਦਾ ਜਲਾਲ ਆ ਰਿਹਾ। ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰੇ ਸਾਰੇ ਨਗਰ ਦੇ ਉੱਤੇ। ਵਾਹਿਗੁਰੂ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਇਹ ਸੀ ਆਪਣੇ ਪਿੰਡ ਮੱਲੂ ਵਾਲੇ ਦੀ Nagarkirtan ਦੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ Nagarkirtan ਦੀ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਪਸੰਦ ਆਈ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰ ਦੇਣਾ। ਮਹਾਰਾਜ ਸਾਰਿਆਂ ਤੇ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।